Hey guys, good morning. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
Welcome to my new vlog. Happy Independence Day.
Happy Independence Day.
ਅੱਜ 15 ਅਗਸਤ ਹੈ। ਆਪਣਾ 1947 ਨੂੰ ਆਪਣਾ ਦੇਸ਼ ਆਜ਼ਾਦ ਹੋਇਆ ਸੀਗਾ ਤੇ ਉਹ ਅੱਜ ਦਾ ਦਿਨ ਹੈਗਾ। ਚਲੋ, ਅੱਜ ਅਸੀਂ ਛੱਤ ਤੇ ਆਏ ਹੋਏ ਹਾਂ, ਹੈਂ। ਅੱਜ ਦਾ ਹੁਣ ਮੈਂ ਡੈਡੀ ਜੀ ਦਾ ਦੁੱਧ ਗਰਮ ਕਰਦੀ ਪਈ ਹਾਂ, ਦੁਪਹਿਰ ਦਾ ਗਰਮ ਹੋਇਆ ਨਹੀਂ ਸੀਗਾ। ਹਾਂ, ਦੁੱਧ ਹੋ ਜਾਂਦਾ ਗਰਮ। ਹੁਣ ਇੱਥੇ ਚੱਲ ਰਿਹਾ, ਕੀ ਹੋ ਗਿਆ? ਹਾਂਜੀ, ਹੁਣ ਇੱਥੇ ਸਾਡਾ ਚੱਲ ਰਿਹਾ ਹੈ ਲੰਚ ਕੇ ਲੰਚ, ਸਾਡਾ ਲੰਚ ਚੱਲ ਰਿਹਾ ਹੈ। ਕੀ ਹੈ ਤੈਨੂੰ? ਕੀ ਹੈ? ਐ ਵੀ ਅੱਜ ਬਣੀ ਹੈ ਪਨੀਰ ਦੀ ਸਬਜ਼ੀ। ਇੱਧਰ ਆਇਆ ਪਨੀਰ ਦੀ ਸਬਜ਼ੀ, ਕੁਛ ਦਿਖਦਾ ਹੀ ਨਹੀਂ ਪਿਆ ਵਿੱਚ। ਆ ਰਹੀ ਪਨੀਰ ਦੀ ਸਬਜ਼ੀ ਤੇ ਆ ਚਾਵਲ, ਜਿਹੜੇ ਕਿ ਮੇਰੇ ਫੇਵਰੇਟ।
ਜੀ ਅਸੀਂ ਚੱਲੇ ਹਾਂ ਬਾਜ਼ਾਰ ਤੇ ਭੈਣ ਆਈ ਹੋਈ ਹੈ, ਭੈਣ ਦਾ ਬਰਥਡੇ, ਉਹਦੇ ਵਾਸਤੇ ਕੇਕ ਲੈ ਕੇ ਆਨੇ ਆ ਜੀ। ਹਾਂਜੀ, ਉਹਨੂੰ ਦੱਸਿਆ ਤਾਂ ਨਹੀਂ ਅਜੇ ਤੱਕ ਅਸੀਂ ਜਾਂਦੇ ਹਾਂ ਤੇ ਆ ਕੇ ਦੱਸਾਂਗੇ। ਠੀਕ ਹੈ ਜੀ।
ਇਹਨਾਂ ਨੂੰ ਪਤਾ ਲੱਗ ਗਿਆ ਵੀ ਕੇਕ ਆ ਗਿਆ, ਭੱਜਦੇ ਆਏ ਨੇ, ਪਰ ਇੱਥੇ ਚਿਹਰਾ ਸਾਫ਼ ਦਿਖਦੇ। ਉਹ ਹਰਮਨ ਵੀ ਆ ਗਿਆ। ਹਾਂ, ਹੁਣ ਚਿਹਰੇ ਸਾਫ਼ ਆਏ ਨੇ।
ਅੱਜ ਦੇਸ਼ ਵੀ ਆਜ਼ਾਦ, ਐਸੀ ਬੁਆ ਵੀ ਆਜ਼ਾਦ ਹੋ ਗਈ ਅੱਜ।
ਨਵਦੀਪ, ਕਿਰਤ, ਕਿਆ ਕੀ ਹੋ ਗਿਆ? ਕਿੰਦਾ ਬਰਥਡੇ ਹੈ?
ਦੀਦੀ ਦਾ।
ਟੋਪੀਆਂ। ਟੋਪੀਆਂ।
ਸਵੀ ਦਾ।
ਨਹੀਂ, ਸਵੀ ਇੱਥੇ ਹੈ।
ਨਹੀਂ। ਹਰਮਨ ਦਾ। ਹਰਮਨ ਦਾ।
ਤੂੰ ਦੱਸ ਕਿੰਦਾ ਬਰਥਡੇ ਹੈ?
ਨਹੀਂ, ਤੈਨੂੰ ਪਤਾ ਹੀ ਕੋਈ ਨਹੀਂ।
ਬੂਆ ਦਾ।
ਮੰਮੀ ਦਾ, ਮੰਮੀ ਦਾ, ਮੰਮੀ ਦਾ, ਮੰਮੀ ਦਾ।
ਕਿੰਦਾ?
ਮੰਮੀ ਦਾ, ਬੂਆ ਦਾ।
ਕਿਤਨੀ ਦੇਰ ਪਿੱਛੇ ਪਤਾ ਲੱਗਾ ਇਹਦੀ ਮੰਮੀ ਦਾ ਬਰਥਡੇ ਹੈ। ਲਓ ਜੀ, ਸਾਡੀ ਬਰਥਡੇ ਗਰਲ ਆ ਗਈ।
ਪਰਲੇ ਪਾਸੇ ਲੋਗੋ ਬਣਾ।
ਨਹੀਂ ਆਂਦੀ ਹੋਈ ਅਜੇ ਤਾਈਂ।
ਇੱਕ ਵਾਰ ਰੋਕ ਕੇ ਦੁਬਾਰਾ ਬਣਾ।
ਇਹਨਾਂ ਨੇ ਤੇ ਤਿੰਨਾਂ ਨੇ ਟੋਪੀਆਂ ਵੀ ਲਾ ਲਈਆਂ ਜੀ।
ਮੇਰੀ ਵੀ ਇੱਕ ਤਰ੍ਹਾਂ ਹੀ ਦੇਖਿਓ।
ਚੱਲ ਨਵਦੀਪ ਰਾਏ, ਬੂਆ ਨੇ ਲਾਣੀ ਹੈ, ਬੂਆ ਨੂੰ ਲਵਾਣੀ ਹੈਗੀ ਹੈ। ਤੇਰੀ ਮੰਮੀ ਨੂੰ ਲਾਣੀ ਹੈ ਸੰਜੂ।
ਓਏ, ਪਰੇ, ਪਰੇ, ਪਰੇ। ਨਹੀਂ, ਨਹੀਂ।
ਮੰਮੀ ਦੇ ਸਿਰ ਤੇ ਲਗਾ ਦੇ ਟੋਪੀ, ਮੰਮੀ ਦੇ ਸਿਰ ਤੇ। ਹੈਂ?
ਲੈ। ਪਹਿਲੀ ਵਾਰੀ।
ਲਓ ਜੀ, ਟੋਪੀ ਪਹਿਨਾਈ, ਟੋਪੀ ਗਰਲ, ਬਰਥਡੇ ਗਰਲ।
ਅਰੇ ਯਾਰ, ਲੈ ਆਓ, ਥਾਲੀ ਫੜਾ।
ਹੁਣੇ ਕੱਟੋਗੇ?
ਇਹਨੂੰ ਖੋਲ ਦੋ। ਹੋਰ?
ਥਾਲੀ ਆ ਚੁੱਕੀ ਹੈ।
ਆ ਚੱਕ ਲੈ।
ਸਟ੍ਰਾਬੇਰੀ ਆਇਆ।
ਲੈ ਦੇ ਵਿੱਚ ਰੱਖ ਦੋ, ਚੱਕ ਲੈ ਪਰਲੇ ਪਾਸੇ ਮੈਂ ਬਸ।
ਟੋਪੀ ਟੋਪੀ ਪਈ ਹੁੰਦੀ ਹੈ।
ਚਲ, ਚੱਕ ਕੇ ਥਾਲੀ 'ਚ
ਕੇਕ ਦੱਸਾ ਜੇ ਕਿਵੇਂ ਦਾ ਹੈ।
ਫਲੇਵਰ ਸਟ੍ਰਾਬੇਰੀ ਹੈ।
ਗਾਇਸ ਦੇਖੋ, ਗਾਇਸ ਦੇਖੋ, ਗਾਇਸ।
ਇਹ ਧਿਆਨ ਨਾਲ ਡੈਡੀ ਜੀ।
ਲੈ।
ਸੀਮਾ।
ਸੀਮਾ।
ਨਾਮ ਪੂਰਾ ਸੀਮਾ ਹੈ।
ਅੱਜ ਕੀ ਹੈਗਾ? ਡਿਪੈਂਡਰ ਡੇ ਹੈ?
ਇੰਡੀਪੈਂਡੈਂਸ ਡੇ।
Independence Day.
15 ਅਗਸਤ ਬੋਲਦੇ।
15 ਅਗਸਤ, ਹਾਂ। ਸਾਰੇ ਆਜ਼ਾਦ ਹੋਏ ਸੀ ਤੇ ਸੀਮਾ ਡੇਢ ਤੋਂ
ਸੀਮਾ ਵੀ ਆਜ਼ਾਦ ਹੋਈ ਸੀ।
ਸੀਮਾ ਡਿਲੀਵਰੀ ਹੋ ਗਈ ਸੀ।
ਆਜ਼ਾਦ ਹੀ ਹੋਈ ਸੀ।
ਆਜ਼ਾਦ ਹੋ ਗਈ ਸੀ। ਕਿਰਤ ਬੋਲ, ਬੋਲੋ, ਬੋਲੋ।
ਜ਼ਿਆਦਾ ਨਾ।
ਜ਼ਿਆਦਾ ਨਹੀਂ, ਥੋੜਾ ਜਿਹਾ ਨਿਸ਼ਾਨੀ ਵਾਸਤੇ। ਲੈ ਸੀਮਾ, ਹੁਣ ਤੂੰ ਪਕੜ, ਖੜ ਜਾ।
Thank you.
ਜਾ।
ਸਾਰਿਆਂ ਨੂੰ ਕੇਕ ਖਾਣ ਵਾਸਤੇ, ਮੇਰਾ ਬਰਥਡੇ ਮਨਾਉਣ ਵਾਸਤੇ। ਮੂੰਹ ਨਹੀਂ ਸਾਫ਼ ਕਰਨਾ।
ਕਿਰਤ, ਪਾ ਆਪਣੀ ਮੰਮੀ ਦੇ। ਹੈਂ?
ਮੈਂ ਬਾਅਦ ਵਿੱਚ ਕਰ ਲਿਆ ਵੈਸੇ।
ਚਲੋ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ, ਉਹਦੀ ਕਿਰਪਾ ਨਾਲ ਹੀ ਤੂੰ ਆਈ ਸੀ, ਠੀਕ ਹੈ? ਹੋਰ ਕੀ, ਲੈ ਬਾਬੇ ਦੀ ਕਿਰਪਾ ਹੁੰਦੀ ਤਾਂ ਹੀ ਹੈ, ਬਾਬੇ ਦਾ ਨਾਂ ਤਾਂ ਸਾਰਿਆਂ ਤੋਂ ਪਹਿਲਾਂ ਹੁੰਦਾ ਹੈ। ਓਏ।
ਲੈ, ਤੂੰ ਇੰਨਾ ਕੀ ਕਰਦੀ ਹੈ?
ਉਰਾ ਫੋਟੋ ਖਿੱਚਾ, ਫੋਟੋ ਖਿੱਚਾ, ਉਰਾ। ਉਹਦੇ ਅੱਖ ਨਹੀਂ ਪਤਾ ਹੀ ਉਰਾ। ਉਰਾ ਸੀਮਾ ਕੀ ਕਰਦੇ? ਸੀਮਾ ਇੱਧਰ ਤਾਂ, ਇੱਧਰ ਆ, ਕੋਈ ਨਾ, ਕੋਈ ਨਾ, ਕੋਈ ਨਾ। ਇਹਨੇ ਸਾਡੇ ਆ ਕੀ ਬਣਾਤਾ ਹੁੰਦੀ ਬਾਬੀ ਨੇ ਸੀਮਾ ਦਾ।
Happy birthday.
ਸੀਮਾ, ਸੀਮਾ, ਉਰਾ ਆਵੀਂ, ਫੋਟੋ ਦੇਵੀਂ ਇੱਕ। ਹੈਲੋ। ਵਧੀਆ ਬਣ ਗਿਆ।
ਜੀ, ਹੁਣ ਅਸੀਂ ਸੱਪ ਸੀੜ੍ਹੀ ਖੇਡਣ ਲੱਗੇ ਆਂ। ਪਹਿਲੇ ਤਾਂ ਮੈਨੂੰ ਵੀਡੀਓ ਬਣਾਉਂਦੀ ਪਈ ਆ, ਇੰਨੀ ਜ਼ੋਰ ਦੀ ਭੱਜ ਕੇ ਗਏ ਤੇ ਮੈਂ ਬੋਲਿਆ ਮੈਂ ਸੱਪ ਸੀੜ੍ਹੀ ਬੰਦ ਕਰਦੀ ਪਈ ਆ। ਫਿਰ ਇੰਨੀ ਜ਼ੋਰ ਦੀ ਭੱਜ ਕੇ ਆਏ, ਫਿਰ ਕੀ ਕਰਦਾ ਮੈਂ ਆ ਸੱਪ ਸੀੜ੍ਹੀ। ਲੂਡੋ ਕਿੱਥੇ ਆ? ਲੂਡੋ ਦਿਖਾਓ, ਸਾਰੀ ਗੇਮ ਪਲਟ ਦੂੰਗੀ ਮੈਂ। ਆਈ ਲੂਡੋ, ਓ ਲੂਡੋ ਆਤੀ ਹੈ, ਲੂਡੋ ਆਤੀ ਹੈ, ਅਰੇ ਲੂਡੋ, ਮੈਂ ਸਾਰੀ ਗੇਮ ਪਲਟ ਦੀ। ਓਏ ਮੇਰੀ ਗੀਟੀ, ਮੇਰੀ ਗੀਟੀ, ਮੇਰੀ ਗੀਟੀ, ਮੇਰੀ ਗੀਟੀ, ਮੇਰੀ ਗੀਟੀ, ਮੇਰੀ ਗੀਟੀ, ਮੇਰੀ ਗੀਟੀ ਨਹੀਂ ਹੈਗੀ।
ਮੇਰੀ ਗੀਟੀ ਦੇ ਦੋ, ਮੇਰੀ ਗੀਟੀ ਦੇ ਦੋ।
ਸਾਰੇ ਹਰਮਨ ਕੋਲ ਨੇ।
ਵੀ ਦੇ ਦੇ ਮੇਰੀ।
ਮੇਰੀ ਵੀ।
ਚੁੱਪ ਕਰੋ ਪਹਿਲਾਂ ਤੁਸੀਂ ਸਾਰੇ।
ਬੜਾ ਪਰੇਸ਼ਾਨ ਕਰਤੇ ਬੱਚੋਂ ਨੇ।
ਤੂੰ ਵੀ ਬੱਚਾ ਹੀ ਹੈ, ਠੀਕ ਹੈ ਨਾ? ਤੂੰ ਬੁੱਢਾ ਨਹੀਂ ਹੋ ਗਿਆ।
ਮੈਂ ਕਰ ਦੋ, ਐ ਕਰ। ਆ ਸੱਪ ਸੀੜੀ ਹੈ, ਆ ਸੀੜੀ ਹੈ, ਆ ਸੱਪ ਹੈ, ਉਸਨੇ ਦੇਖਿਆ ਹੀ ਹੋਣਾ ਨਾ।
ਪਤਾ ਕੋ ਤੁਸੀਂ ਜਾਨੀ।
ਦੇ ਦੇ।
ਦੇਖ, ਸੰਜੋਗ ਦੀ।
ਮੇਰੀ ਆ ਰਹੀ।
ਸੰਜੋਗ ਦੀ।
ਮੇਰੀ ਹਰੀ ਹਰੀ ਹੈ। ਸੰਜੋਗ, ਪੀਲੀ ਹੈ ਤੇਰੀ।
ਕੀਰਤ ਦੀ, ਮੇਰੀ।
ਹੈ ਸੰਜੋਗ, ਤੇਰੀ ਪੀਲੀ ਹੈ।
ਦੇਖ, ਨਹੀਂ ਸੁੱਟਿਆ ਕਰ।
ਅਰੇ ਕੋਈ ਵੀ ਚੀਜ਼ ਘੁੰਮੀ ਨਹੀਂ ਜਾਂਦੀ।
ਹਾਂ, ਇਹ ਕਰਕੇ ਨਹੀਂ ਸੁੱਟਿਆ ਕਰ। ਲੈ।
ਪੰਜ ਹੈ, ਪੰਜ ਹੈ।
ਲੈ।
ਪੰਜ ਤੇ ਪੰਜ
ਹੀ ਹੋਇਆ ਇਹਨੂੰ। ਗੁੱਸਾ ਨਾ ਕਰ
ਮੇਰੇ ਵੀ ਪੰਜ।
ਇੱਕ, ਦੋ, ਤਿੰਨ, ਚਾਰ।
ਇੱਧਰੋਂ ਆ ਜਾਣਾ।
ਲੈ, ਲੈ ਕੀਰਤ, ਇੱਕ ਹੋਰ ਵਾਰੀ।
ਯਾਰ।
ਇਹ ਤਾਂ ਮਸਤ ਆ ਉਹਦੇ ਫੋਨ 'ਚ।
ਮਸਤ ਖੇਲੀਏ, ਨਹੀਂ ਤੇ ਸੱਪ ਸੀੜੀ, ਸੱਪ ਸੀੜੀ ਨਹੀਂ।
ਲੂਡੋ। ਉਹ ਇਹਦੇ ਆਊਗਾ ਤੇ ਇਹਦੇ।
ਮੇਰੀ, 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 ਮੇਰੀ।
ਹੁਣ ਵੇਖੀਂ, ਹੁਣ ਵੇਖੀਂ, ਹੁਣ ਸਾਡੀ
ਆ ਬੈਠਾ ਮਸਤ ਬੰਦਾ।
ਹੁਣ ਸਾਡੀ ਚਲਾਕੀ ਵੇਖੀਂ।
ਬਸ ਇਹਨੂੰ ਕੋਈ ਪਰਵਾਹ ਨਹੀਂ।
ਦੇਖੋ, ਦੇਖੋ।
ਕਿਵੇਂ ਮਰਜ਼ੀ, ਕੋਈ ਮਰਜ਼ੀ, ਕਿਵੇਂ ਮਰਜ਼ੀ ਬਣਾਈ ਜਾਵਾਂ ਵੀਡੀਓ, ਇਹਨੂੰ ਪਰਵਾਹ ਹੀ ਕੋਈ ਨਹੀਂ।
ਹਰਮਨ, ਅਸੀਂ ਖੇਡਦੇ ਪਏ ਆ ਮਸਤ। ਲੂਜੋ, ਲੂਜੋ, ਤੁਸੀਂ ਵੀ ਖੇਲਣੀ ਹੈ ਤਾਂ ਆਓ ਸਾਡੇ ਕੋਲ।
ਹਰਮਨ, ਤੇਰੀ ਹੈ? ਕਿਹਦੀ ਵਾਰੀ ਹੈ?
ਮੇਰੀ ਹੈ।
ਦੋਵਾਂ ਦਾ ਡੱਬਾ ਪੈਕ ਕਰ ਰੱਖਿਆ।
ਆਇਆ ਕੁਝ ਵੀ ਨਹੀਂ ਮੇਰਾ।
ਇਹਦੇ ਦੇਖ, ਇਹਦੇ।
ਫੜ ਕੇ ਨਾ ਆਇਆ ਹੋਊਗਾ।
ਛੇ ਦਾ।
ਚਲੋ, ਇਹ ਇੱਕ, ਦੋ, ਤਿੰਨ।
ਮੈਂ ਕੁੱਟਾਂ। ਚੀਟਿੰਗ ਖੋਰ ਦੋਵੇਂ ਜਣੇ ਹੀ।
ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਅਸੀਂ ਲੂਡੋ ਖੇਡੀ ਸੀ ਤੇ ਹਰਕੀਰਤ ਨੇ ਲੂਡੋ ਦਾ ਡਾਈਸ ਬੈੱਡ ਦੇ ਥੱਲੇ ਵਾੜਤਾ। ਕਿਉਂ ਵਾੜਿਆ?
ਵਾੜਾ ਯਾਰ।
ਵਾੜਿਆ ਨਹੀਂ, ਹਰ ਸੰਜੋਗ ਨੂੰ ਪਕੜਾਈ ਜਾਂਦਾ ਸੀ, ਫਿਰ ਉਧਰ ਥੱਲੇ ਹੀ ਵੜ ਗਿਆ। ਚਲੋ, ਹੁਣ ਆਪਾਂ ਇਸ ਵਲੌਗ ਨੂੰ ਕਰਦੇ ਹਾਂ ਐਂਡ। ਜੇ ਤੁਹਾਨੂੰ ਪਸੰਦ ਆਇਆ ਤਾਂ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ next vlog. Thank you so much for watching. Bye.